ਇਹਨਾਂ ਕਾਂਗਰਸ ਦਾ ਬੇੜਾ ਗਰਕ ਕੀਤਾ ਨਹੀਂ ਹੋਰ ਕੀ ਹੋਇਆ?
ਕੋਈ ਗੱਲ ਨਹੀਂ।
ਇੱਕ ਪ੍ਰਧਾਨ ਰਹੇਗਾ ਉੱਪਰ ਕਾਂਗਰਸ ਦਾ, ਇੱਕ ਦੀ ਰਹਿਣਗੇ ਚੇਅਰਮੈਨ, ਬਾਕੀ ਇਹ ਸਾਨੂੰ
ਬਟਾਲਾ ਦੇ ਕੁਝ ਦਿਨ ਪਹਿਲਾਂ ਕਾਂਗਰਸ ਦੇ ਸਥਾਪਨਾ ਦਿਵਸ ਤੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਉਣ ਵਾਲੇ ਕਾਂਗਰਸੀ ਜਦੋਂ ਆਹਮੋ ਸਾਹਮਣੇ ਹੋਏ ਤਾਂ ਪਾਰਟੀ ਦੀ ਆਪਸੀ ਫੁੱਟ ਖੁੱਲ੍ਹ ਕੇ ਸਾਹਮਣੇ ਆਈ ਹੈ। ਬਟਾਲਾ ਨਗਰ ਨਿਗਮ ਚੋਣਾਂ ਨੂੰ ਲੈ ਕੇ ਕੈਬਨਿਟ ਮੰਤਰੀ ਤੇ ਅਬਜ਼ਰਵਰ ਬਟਾਲਾ ਓਪੀ ਸੋਨੀ ਜਦੋਂ ਕਾਂਗਰਸ ਭਵਨ 'ਚ ਵਰਕਰਾਂ ਨਾਲ ਮੀਟਿੰਗ ਕਰਨ ਲੱਗੇ ਤਾਂ ਕੈਬਨਿਟ ਮੰਤਰੀ ਤ੍ਰਿਪਤ ਬਾਜਵਾ ਅਤੇ ਸਾਬਕਾ ਵਿਧਾਇਕ ਅਸ਼ਵਨੀ ਸੇਖੜੀ ਦੇ ਦੋਹਾਂ ਧੜਿਆਂ 'ਚ ਤਕਰਾਰ ਹੋ ਗਈ। ਕਾਂਗਰਸ ਭਵਨ ਬਟਾਲਾ 'ਚ ਪਾਰਟੀ ਮੰਚ ਤੇ ਕੈਬਨਿਟ ਮੰਤਰੀ ਓਪੀ ਸੋਨੀ ਦੀ ਹਾਜ਼ਰੀ 'ਚ ਜਿਸ ਤਰ੍ਹਾਂ ਪਾਰਟੀ ਜ਼ਾਬਤੇ ਦੀ ਉਲੰਘਣਾ ਹੋਈ ਹੈ, ਉਸ ਨਾਲ ਬਟਾਲਾ 'ਚ ਕਾਂਗਰਸ 'ਚ ਆਪਸੀ ਫੁੱਟ ਜੱਗ ਜ਼ਾਹਰ ਹੋਈ ਹੈ। ਮਾਹੌਲ ਇਸ ਹੱਦ ਤੱਕ ਜਾ ਪਹੁੰਚਿਆ ਕਿ ਡੀਐਸਪੀ ਸਿਟੀ ਨੂੰ ਮੰਚ ਤੇ ਜਾ ਕੇ ਕੰਟਰੋਲ ਕਰਨਾ ਪਿਆ। ਬਟਾਲਾ ਪਹੁੰਚੇ ਕੈਬਨਿਟ ਮੰਤਰੀ ਅਤੇ ਅਬਜ਼ਰਵਰ ਓਪੀ ਸੋਨੀ ਅੱਗੇ ਜਦੋਂ ਸਾਬਕਾ ਮੰਤਰੀ ਤੇ ਵਿਧਾਇਕ ਅਸ਼ਵਨੀ ਸੇਖੜੀ ਆਪਣਾ ਪੱਖ ਰੱਖ ਰਹੇ ਸਨ ਤਾਂ ਬਾਜਵਾ ਧੜੇ ਵੱਲੋਂ ਉਹਨਾਂ ਦੇ ਖਿਲਾਫ ਤੋਹਮਤਾਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਜਿਸ ਨਾਲ ਸੇਖੜੀ ਅਤੇ ਬਾਜਵਾ ਦੇ ਧੜੇ 'ਚ ਕਾਫੀ ਤਕਰਾਰ ਹੋ ਗਈ। ਤੁਹਾਨੂੰ ਦੱਸਦੇ ਹਾਂ ਆਖਿਰ ਇਹ ਮਾਮਲਾ ਕੀ ਹੈ। ਦਰਅਸਲ ਅਸ਼ਵਨੀ ਸੇਖੜੀ ਨੇ ਕਾਂਗਰਸੀਆਂ ਦੇ ਕੁਝ ਆਗੂਆਂ ਤੇ ਇਹ ਦੋਸ਼ ਲਾਇਆ ਸੀ ਕਿ ਕੁਝ ਲੋਕ ਪਾਰਟੀ ਦੇ ਖਿਲਾਫ ਕੰਮ ਕਰ ਰਹੇ ਨੇ। ਬਸ ਇੱਥੇ ਹੀ ਨਹੀਂ, ਮਨਜੀਤ ਸਿੰਘ ਹੰਸਪਾਲ ਨੇ ਸੇਖੜੀ ਤੇ ਪਲਟਵਾਰ ਕਰਦਿਆਂ ਇਹ ਦੋਸ਼ ਲਗਾਇਆ ਹੈ ਕਿ ਉਹ ਭਾਜਪਾ ਦੇ ਕੁਝ ਲੋਕਾਂ ਨੂੰ ਚੋਣਾਂ ਲੜਾਉਣ ਦੀ ਕੋਸ਼ਿਸ਼ ਕਰਵਾ ਰਹੇ ਨੇ। ਪੈਚ ਮਨਜੀਤ ਹੰਸਪਾਲ ਦੇ ਇਸ ਪੱਖ ਨਾਲ ਬਾਜਵਾ ਪੱਖ ਸੁੱਖ ਤੇਜਾ ਵੀ ਖੜੇ ਹੋ ਗਏ, ਜਿਸ ਤੇ ਓਪੀ ਸੋਨੀ ਦੀ ਹਾਜ਼ਰੀ 'ਚ ਹੀ ਤੂ ਤੂ ਮੈਂ ਮੈਂ ਸ਼ੁਰੂ ਹੋ ਗਈ। ਇਹ ਕੁਝ ਦੇਖ ਕੇ ਆਬਜ਼ਰਵਰ ਓਪੀ ਸੋਨੀ ਦਾ ਗੁੱਸਾ ਵੀ ਆਸਮਾਨ ਤੇ ਚੜ੍ਹ ਗਿਆ ਤੇ ਉਹਨਾਂ ਨੇ ਸਖਤ ਚੇਤਾਵਨੀ ਦਿੱਤੀ ਹੈ ਕਿ ਮੀਟਿੰਗ ਵਿੱਚ ਵਿਘਨ ਪਾਉਣ ਵਾਲਿਆਂ ਨੂੰ ਪਾਰਟੀ ਤੋਂ ਬਾਹਰ ਕਰ ਦਿੱਤਾ ਜਾਵੇਗਾ। ਇਸ ਮਾਹੌਲ ਨੂੰ ਡੀਐਸਪੀ ਸਿਟੀ ਮੈਡਮ ਪਰਵਿੰਦਰ ਕੌਰ ਨੇ ਸ਼ਾਂਤ ਕੀਤਾ। ਇਸ ਮੌਕੇ ਓਪੀ ਸੋਨੀ ਨੇ ਕਾਰਕੁਨਾਂ ਨੂੰ ਕਿਹਾ ਹੈ ਕਿ ਇਹ ਸਮਾਂ ਆਪਸ 'ਚ ਲੜਨ ਦਾ ਨਹੀਂ, ਸਗੋਂ ਆਪਸ 'ਚ ਇਕੱਠੇ ਹੋ ਕੇ ਚੋਣਾਂ ਜਿੱਤਣ ਦਾ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਉਹ ਆਸ ਕਰਦੇ ਨੇ ਕਿ ਭਵਿੱਖ 'ਚ ਕਾਂਗਰਸੀ ਵਰਕਰ ਤੇ ਆਗੂ ਇਸ ਤਰ੍ਹਾਂ ਨਹੀਂ ਉਲਝਣਗੇ। ਇਸ ਮੌਕੇ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਕਸਤੂਰੀ ਲਾਲ ਸੇਠ, ਜ਼ਿਲ੍ਹਾ ਕਾਂਗਰਸ ਪ੍ਰਧਾਨ ਰੋਸ਼ਨ ਜੋਸਫ, ਸਿਟੀ ਪ੍ਰਧਾਨ ਸਵਰਨ ਮੁੰਨ, ਅਰਵਿੰਦ ਰਾਣੂ, ਜਤਿੰਦਰ ਅਤਰੀ, ਗੁੱਡੂ ਜੇਠ ਆਦਿ ਹਾਜ਼ਰ ਸਨ।